ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਮੱਝਾਂ ਦੇ ਸੀਮਨ ਬਾਰੇ। ਜਿੱਦਾਂ ਆਪਾਂ ਪਹਿਲਾਂ ਵਾਲੀ ਵੀਡੀਓ ਪਾਈ ਹੋਈ ਆ ਵੀ ਤੁਸੀਂ ਕਿਹੜੇ ਕਿਹੜੇ ਸੀਮਨ ਨੇ ਜਿਹੜੇ ਮੱਝਾਂ ਦੇ ਵਿੱਚ ਮੁਰ੍ਹਾ ਨਸਲ ਦੇ ਵਿੱਚ ਵਰਤ ਸਕਦੇ ਹੋ, ਤਾਂ ਕਾਫੀ ਭਰਾਵਾਂ ਦੇ ਮੈਸੇਜ ਸੀਗੇ ਵੀ ਸੀਮਨ ਮਿਲਦਾ ਨਹੀਂ ਪਿਆ, ਜੋ ਤੁਸੀਂ ਬੋਲਿਆ ਪ੍ਰਾਈਵੇਟ ਸੀਮਨ ਚੰਗੇ ਨੇ, ਤੁਸੀਂ ਕਿਉਂ ਕੋਈ ਡੁਪਲੀਕੇਟ ਭਰ ਜੂ ਡਾਕਟਰ, ਕਿਉਂ ਕਿਸੇ ਦੀ ਬਰੀਡ ਖਰਾਬ ਕਰੀ ਆ। ਅਸਲ ਦੇ ਵਿੱਚ ਬਾਈ ਗੱਲ ਇਦਾਂ ਨਹੀਂ ਆ, ਹਰ ਇੱਕ ਚੀਜ਼ ਪੋਸੀਬਲ ਹੋ ਜਾਂਦੀ ਹੈ, ਮਿਲ ਜਾਂਦੀ ਆ। ਆਪਾਂ ਸਿਰਫ ਉਹ ਚੀਜ਼ ਦੱਸਦੇ ਹੁੰਦੇ ਆ ਜੋ ਆਪਾਂ ਆਪ ਯੂਜ਼ ਕਰਦੇ ਆ, ਤੇ ਆਪਾਂ ਹਮੇਸ਼ਾ ਉਹ ਚੀਜ਼ ਯੂਜ਼ ਕਰੀਦੀ ਆ ਜਿਹੜੀ ਆਪਣੇ ਵੱਲੋਂ ਜਿਹੜੀ ਬੈਸਟ ਚੀਜ਼ ਆ, ਕਿਉਂਕਿ ਆਪਾਂ ਕਾਫੀ ਉਹ ਚੀਜ਼ ਤੇ ਸਰਚ ਵਗੈਰਾ ਕਰਕੇ ਉਸ ਤੋਂ ਬਾਅਦ ਆਪਾਂ ਡਿਸੀਜਨ ਲੈਂਦੇ ਆ, ਫਾਈਨਲ ਕਰਦੇ ਆ ਵੀ ਜਿਹੜਾ ਸੀਮਨ ਲਵਾਉਣਾ, ਕਿਹੜੀ ਸੰਸਥਾ ਦਾ ਉਹ ਝੋਟਾ ਗਾ। ਤਾਂ ਆਪਾਂ ਗੱਲ ਕੀਤੀ ਸੀ ਜਿਵੇਂ ਤੁਸੀਂ ਵੀ HLDB use ਕਰ ਸਕਦੇ ਹੋ, CIRB Hisar ਦੇ, ਗੜਵਾਸੂ ਦੇ ਜਾਂ PLDB Nabha ਦੇ ਹੋ ਗਏ ਤੇ ਵੇਰਕਾ ਦੇ ਬੁੱਲ ਤੁਸੀਂ ਵਰਤ ਸਕਦੇ ਹੋ। ਤਾਂ ਲਗਭਗ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਸੀਮਨ ਮਿਲ ਜਾਂਦਾ। ਗੱਲ ਸਿਰਫ ਆਉਂਦੀ ਹੈ HLDB ਸੀਮਨ ਤੇ। ਤਾਂ ਮੈਨੂੰ ਵੀ ਪਤਾ ਵੀ 2019 ਤੋਂ ਬਾਅਦ ਸੀਮਨ ਉਹਨਾਂ ਨੇ ਬੰਦ ਕਰਤਾ ਪ੍ਰਾਈਵੇਟ। 2019 ਤੱਕ ਤਾਂ ਆਮ ਹਸਪਤਾਲਾਂ ਦੇ ਵਿੱਚ ਵੀ ਸੀਮਨ ਆਉਂਦਾ ਰਿਹਾ। ਇਸੇ ਕਰਕੇ ਆਪਣੇ ਕੋਲ M416 ਦੇ ਟੀਕੇ ਸੀ ਜਿਹੜੇ 2019 ਦੇ ਆਪਾਂ ਸਾਂਭੇ ਹੋਏ ਸੀਗੇ। ਤੇ ਉਹ ਕਹਿਣ ਦਾ ਇਹ ਮਤਲਬ ਹੈ ਵੀ ਇਹ ਨਹੀਂ ਹੈਗਾ ਵੀ ਚੀਜ਼ ਮਿਲਦੀ ਨਹੀਂ। ਹੁਣ ਵਿੱਚ ਕਹਿੰਦੇ ਵੀ ਸਾਰਿਆਂ ਨੂੰ ਪਤਾ ਜੋ HLDB ਦਾ ਸੀਮਨ ਆ, ਡੁਪਲੀਕੇਸੀ ਆ ਰਹੀ ਆ। ਤਾਂ ਆਪਾਂ ਨੂੰ ਮਾਰਕੀਟ ਦੇ ਵਿੱਚ ਪਤਾ ਲੱਗ ਜਾਂਦਾ, ਜਿਹੜਾ ਬੰਦਾ ਕਹਿੰਦਾ ਮੈਂ ਇੰਨੇ 100 ਡੋਜ਼ ਲਈ ਹੈ, ਜਾਂ ਮੰਨ ਲਓ ਕੋਈ ਇਦਾਂ ਦਾ ਝੋਟਾ ਹੁੰਦਾ ਜਿਹੜਾ ਮਰ ਗਿਆ, ਤਾਂ ਬੱਚੇ ਵਿੱਚ ਬੰਦੇ ਕਹਿੰਦੇ ਨੇ ਵੀ 3-3, 4-400 ਡੋਜ਼ ਸਾਡੇ ਕੋਲੇ ਉਸ ਝੋਟੇ ਦੀ ਪਈ ਆ। ਉੱਥੇ ਸੰਭਾਵਨਾ ਹੁੰਦੀ ਹੈ ਵੀ ਉਹ ਸੀਮਨ ਡੁਪਲੀਕੇਸੀ ਦੇ ਵਿੱਚ ਆ, ਉਹ ਡੁਪਲੀਕੇਟ ਸੀਮਨ ਹੈ। ਸੋ ਭਰਾਵੋ, ਆਪਾਂ ਹੋਰ ਚੀਜ਼ਾਂ ਤੇ ਵੀ ਟਾਈਮ ਵੇਸਟ ਕਰਦੇ ਆ, ਆਪਾਂ ਸਾਰਾ ਦਿਨ ਸੋਸ਼ਲ ਮੀਡੀਆ ਦੇਖਦੇ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਦੋ ਚਾਰ ਸਲਾਈਆਂ ਸੀਮਨ ਦੀ ਆਪਾਂ ਨੂੰ ਮਿਲ ਜਾਂਦੀਆਂ ਜੇ ਆਪਾਂ ਥੋੜੀ ਜੀ ਖੇਚਲ ਕਰ ਲਾਂਗੇ। ਉਹ ਕਿਵੇਂ ਤੁਹਾਨੂੰ ਮਿਲਣਗੀਆਂ? ਕਿਉਂਕਿ 2019 ਤੋਂ ਬਾਅਦ HLDB ਨੇ ਬੰਦ ਕੀਤਾ ਹੋਇਆ ਸੀਮਨ ਦੇਣਾ ਪ੍ਰਾਈਵੇਟ। ਆਪਾਂ ਕਿਵੇਂ ਅਰੇਂਜ ਕਰ ਸਕਦੇ ਹਾਂ? ਪੰਜਾਬ ਵਾਲੇ ਭਰਾਵਾਂ ਨੂੰ ਬੇਨਤੀ ਹੈ, ਕਿਉਂਕਿ ਹਰਿਆਣੇ ਦੇ ਵਿੱਚ ਤਾਂ ਸੀਮਨ ਹੁਣ ਵੀ ਮਿਲ ਰਿਹਾ। ਆਪਾਂ ਨੇ ਲਗਭਗ ਹਰਿਆਣੇ ਦੇ ਵਿੱਚ ਸਾਰੇ ਭਰਾਵਾਂ ਦੀ ਜਾਣ ਪਛਾਣ ਹੁੰਦੀ ਆ। ਜਿਹੜੇ ਵੀ ਤੁਸੀਂ ਡਾਕਟਰ ਤੋਂ ਟੀਕਾ ਭਰਾਉਂਦੇ ਹੋ, ਪਹਿਲੀ ਗੱਲ ਤਾਂ ਡਾਕਟਰ ਨਾਲ ਇੱਕ ਫੈਮਿਲੀ ਵਾਲਾ ਰਿਲੇਸ਼ਨ ਤੁਸੀਂ ਉਹ ਕ੍ਰੀਏਟ ਕਰੋ, ਕਿਉਂਕਿ ਜੇ ਤੁਸੀਂ ਚੰਗੀ ਦੋਸਤੀ ਰੱਖੋਗੇ, ਗੱਲਾਂ ਬਾਤਾਂ ਕਰੋਗੇ। ਹੁਣ ਮੰਨ ਲਓ ਉੱਥੇ ਡਾਕਟਰ ਦਾ ਵੀ ਨਹੀਂ ਕਸੂਰ ਹੁੰਦਾ, ਆਪਾਂ ਕਹਿ ਦਿੰਦੇ ਹਾਂ ਵੀ ਟੀਕਾ ਭਰ ਜਾ, ਰਹਿਣੀ ਚਾਹੀਦੀ ਹੈ। ਜਦੋਂ ਆਪਾਂ ਗੱਲ ਕਹਿ ਦਿੰਦੇ ਹਾਂ ਵੀ ਜਿਹੜਾ ਮਰਜ਼ੀ ਭਰ ਦੇ, ਰਹਿਣੀ ਚਾਹੀਦੀ ਆ, ਜੇ ਰਹਿਣ ਦਾ ਮਤਲਬ ਆ ਉੱਥੇ ਫਿਰ ਆਪਣੀ ਬਰੀਡ ਨਹੀਂ ਤਿਆਰ ਹੁੰਦੀ। ਆਪਾਂ ਨੂੰ ਉਹ ਚੀਜ਼ ਚਾਹੀਦੀ ਵੀ ਕਿਹੜਾ ਸੀਮਨ ਲਵਾਉਣਾ, ਉਹ ਸਟਰਾ ਸਾਂਭ ਕੇ ਰੱਖਣੀ ਆ, ਅੱਗੇ ਕਿਹੜਾ ਸੀਮਨ ਯੂਜ਼ ਕਰਨਾ। ਤਾਂ ਆਪਾਂ ਕੀ ਕਰਨਾ, ਉਸ ਬੰਦੇ ਤੋਂ ਤੁਸੀਂ ਸੀਮਨ ਭਰਾਓ, ਉਸ ਡਾਕਟਰ ਤੋਂ ਜਿਹਦੇ ਤੇ ਤੁਹਾਨੂੰ ਆਪਣੇ ਜਿੰਨਾ ਭਰੋਸਾ। ਕਹਿਣ ਦਾ ਮਤਲਬ ਵੀ ਉਹ ਡੁਪਲੀਕੇਸੀ ਤੁਹਾਡੇ ਨਾਲ ਨਹੀਂ ਕਰਦਾ। ਜੇ ਕੋਈ ਇਦਾਂ ਦਾ ਲੱਗਦਾ, ਉਸ ਡਾਕਟਰ ਨੂੰ ਤੁਸੀਂ ਚੇਂਜ ਕਰ ਸਕਦੇ ਹੋ। ਦੂਜੇ ਨੰਬਰ ਤੇ ਜੇ ਸੀਮਨ ਦੀ ਗੱਲ ਕਰਦੇ ਆ, ਮੰਨ ਲਓ ਜੇ ਤੁਹਾਨੂੰ HLDB ਦਾ ਨਹੀਂ ਮਿਲਦਾ, ਕਿੱਥੋਂ ਕਿਵੇਂ ਮਿਲੂ, ਆਪਾਂ ਉਹਦੇ ਬਾਰੇ ਵੀ ਦੱਸਾਂਗੇ। ਹੁਣ ਮੰਨ ਲਓ ਤੁਹਾਨੂੰ HLDB ਦਾ ਸੀਮਨ ਨਹੀਂ ਮਿਲਦਾ, CIRB ਉਹ ਵੀ ਹਿਸਾਰ ਆ ਗਈ, ਉਹ ਯੂਨੀਵਰਸਿਟੀ ਹੈ, ਉਹਨਾਂ ਕੋਲੇ ਵੀ ਬਹੁਤ ਚੰਗੇ ਬੁੱਲ ਨੇ। M51 ਰਿਹਾ, 5310 ਹੈ ਜਾਂ 4354 ਬੁੱਲ ਹੈ, ਹੋਰ ਵੀ ਕਾਫੀ, M29 ਵੀ ਉਹਨਾਂ ਕੋਲੇ ਐਂਡ ਤੇ ਰਿਹਾ ਹਿਸਾਰ ਬੁਆਇਨ ਤੋਂ ਪਹਿਲਾਂ। ਕਾਫੀ ਬੁੱਲ ਨੇ ਉਹਨਾਂ ਕੋਲੇ ਜਿਹੜੇ ਹਾਲੇ ਵੀ ਚੰਗੇ ਬੁੱਲ ਨੇ। ਤਾਂ ਤੁਹਾਨੂੰ ਜਿਹੜਾ ਸਾਰਿਆਂ ਨਾਲੋਂ ਸਿਰੇ ਵਾਲਾ ਬੁੱਲ ਆ, ਉਹਦਾ ਟੀਕਾ ਤੁਹਾਨੂੰ 100 ਰੁਪਏ ਦੇ ਵਿੱਚ ਮਿਲ ਜੂ।
ਜਿਹੜੇ ਉਹਨਾਂ ਦੇ ਆਮ ਟੀਕੇ ਨੇ, ਰਿਜ਼ਲਟ ਉਹਨਾਂ ਦਾ ਆਮ 50-50 ਰੁਪਈਆਂ ਵਾਲੇ ਟੀਕਿਆਂ ਦਾ ਵੀ ਬਹੁਤ ਤਕੜਾ ਰਿਜ਼ਲਟ ਹੈ। ਜੇ ਤੁਸੀਂ ਕਹਿੰਦੇ ਹੋ ਨਾ ਵੀ ਅਸੀਂ ਡੁਪਲੀਕੇਸੀ ਤੋਂ ਬਚ ਸਕੀਏ, ਹਿਸਾਰ ਕੋਈ ਬੜਾ ਦੂਰ ਨਹੀਂ ਹੈਗਾ ਪੰਜਾਬ ਤੋਂ, ਬਹੁਤ ਜ਼ਿਆਦਾ ਘੱਟ ਵਾਟ ਦੇ ਵਿੱਚ ਉਹ ਤੁਸੀਂ 4 ਘੰਟੇ ਦਾ ਰਾਹ, ਜਿੱਥੇ ਵੀ ਪੰਜਾਬ 'ਚ ਬੰਦਾ ਬੈਠਾ 5 ਘੰਟਿਆਂ ਦਾ, ਤਾਂ ਤੁਸੀਂ ਜਦੋਂ ਜਾਓਗੇ CIRB ਜਿੰਨੇ ਦਿਨ ਵਰਕਿੰਗ ਹੁੰਦੇ ਆ, ਸ਼ਨੀ ਐਤਵਾਰ ਨੂੰ ਛੱਡ ਕੇ ਸਾਰੇ ਦਿਨ ਉਹ ਸਵੇਰੇ 9-10 ਵਜੇ ਤੋਂ ਲੈ ਕੇ 2-3 ਵਜੇ ਤੱਕ ਸੀਮਨ ਨੇ ਉਹ ਦਿੰਦੇ ਨੇ। ਉੱਥੇ ਤੁਸੀਂ ਸਿਰੇ ਤੋਂ ਸਿਰੇ ਝੋਟੇ ਦਾ ਜਿਹੜਾ ਸੀਮਨ ਆ 100 ਰੁਪਏ ਦੇ ਵਿੱਚ ਲੈ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਸਾਨੂੰ ਕਿਸੇ ਤੇ ਭਰੋਸਾ ਨਹੀਂ, ਤੁਸੀਂ ਉਹ ਝੋਟੇ ਦਾ ਸੀਮਨ 5310 ਹੋ ਗਿਆ, 4354 ਹੋ ਗਿਆ, M51 ਦਾ ਮਿਲ ਜਾਂਦਾ, B1 330 ਦਾ ਹੀ ਪਿੱਛੇ ਮਿਲ ਰਿਹਾ ਸੀ। ਇਹੋ ਜਿਹੇ ਝੋਟੇ ਨਾਲ ਜਿਹੜਾ ਸੀਮਨ ਹੈ ਤੁਸੀਂ ਆਪ ਜਾ ਕੇ ਲੈ ਕੇ ਆਓ, ਆਪਾਂ ਡੁਪਲੀਕੇਸੀ ਦੇ ਵਿੱਚ ਪੈਣਾ ਨਹੀਂ। ਦੂਜੇ ਨੰਬਰ ਤੇ ਗੱਲ ਆ ਜਾਂਦੀ ਗੜਵਾਸੂ ਯੂਨੀਵਰਸਿਟੀ ਲੁਧਿਆਣਾ ਦੀ, ਉਹਦੇ ਕੋਲੇ ਵੀ ਦੋ ਤਿੰਨ ਬੁੱਲ ਪੀਟੀ ਬੁੱਲ ਬਣੇ ਖੜੇ ਨੇ, ਜਿਹੜੇ ਅੱਗੇ CIRB Hisar ਨੇ ਵੀ ਉਹ ਬੁੱਲ ਮਤਲਬ ਵਰਤੇ ਨੇ, ਯੂਜ਼ ਕਰੇ ਨੇ। ਉਸ ਤੋਂ ਬਾਅਦ ਉਹ ਉਹਨਾਂ ਦੀ ਪ੍ਰੋਡਕਸ਼ਨ ਪਤਾ ਲੱਗੀ ਧੀਆਂ ਦੀ। ਤਾਂ ਤੁਸੀਂ ਗੜਵਾਸੂ ਜਾ ਕੇ ਵੀ ਦੋ ਤਿੰਨ ਚੰਗੇ ਬੁੱਲ ਨੇ, ਉਹਨਾਂ ਤੋਂ ਵੀ ਤੁਸੀਂ ਜਿਹੜਾ ਸੀਮਨ ਆ 2459 ਬੁੱਲ ਹੈ, ਉਹ ਇੱਕ ਤਰ੍ਹਾਂ ਦਾ ਪੀਟੀ ਬੁੱਲ ਹੀ ਕਹਿ ਸਕਦੇ ਆ, ਉਹਦੀਆਂ ਧੀਆਂ ਨੇ ਦੁੱਧ ਵਧੀਆ ਕੱਢਿਆ, ਉਹਦਾ ਰਿਕਾਰਡ ਕਾਫੀ ਆ। ਤੁਸੀਂ ਗੜਵਾਸੂ ਦੇ ਵਿੱਚ ਵੀ ਜਦੋਂ ਬਹੁਤ ਸਸਤੇ ਰੇਟ ਤੇ ਆ, 30-35 ਰੁਪਏ ਦਾ ਟੀਕਾ ਹੋਣਾ, ਲੁਧਿਆਣਾ ਯੂਨੀਵਰਸਿਟੀ ਤੋਂ ਲੈ ਸਕਦੇ ਹੋ। ਉਸ ਤੋਂ ਬਾਅਦ ਜਿਵੇਂ ਆਪਣਾ ਨਾਭਾ PLDB, ਉਹ ਵੀ ਪੰਜਾਬ ਲਈ ਖੁੱਲ੍ਹਾ ਹੈਗਾ, ਉੱਥੋਂ ਵੀ ਤੁਸੀਂ ਜਿੰਨਾ ਮਰਜ਼ੀ ਸੀਮਨ ਲੈ ਲਓ। ਗੜਵਾਸੂ ਤੋਂ ਵੀ ਤੁਸੀਂ ਭਾਵੇਂ 100 ਲੈ ਲਓ, 200 ਲੈ ਲਓ, 300, 400, ਜਿੰਨੀ ਮਰਜ਼ੀ ਸਟਰਾ ਤੁਸੀਂ ਲੈ ਸਕਦੇ ਹੋ। ਉਹ ਤੁਹਾਨੂੰ ਉੱਥੇ ਕੋਈ ਡੁਪਲੀਕੇਸੀ ਦੀ ਪ੍ਰੋਬਲਮ ਨਹੀਂ ਆਉਣੀ। ਸਭ ਤੋਂ ਵੱਡੀ ਪ੍ਰੋਬਲਮ ਡੁਪਲੀਕੇਸੀ ਦੀ ਕਿੱਥੇ ਆਉਂਦੀ ਆ? HLDB ਦੇ ਵਿੱਚ, ਕਿਉਂਕਿ HLDB Bharat ਦੀ ਬੈਸਟ ਸੰਸਥਾ ਹੈਗੀ ਮੁਰਾ ਬਰੀਡ ਦੇ ਵਿੱਚ। ਬਹੁਤ ਜ਼ਿਆਦਾ ਚੰਗੇ ਜਿਹੜੇ ਝੋਟੇ ਨੇ ਉਹ ਯੂਜ਼ ਕਰਦੇ ਨੇ। ਅੱਗੇ ਉਹਨਾਂ ਦੇ ਜਿਹੜੇ PC ਬੁੱਲ ਹੁੰਦੇ ਨੇ ਉਹ ਪਰਚੇਜ਼ ਕਾਫ ਹੁੰਦੇ ਨੇ, ਤੇ ਜਿਨ੍ਹਾਂ ਦੇ ਨਾਲ ਜਿਵੇਂ M466 ਹੈ, M ਵਾਲੇ ਹੁੰਦੇ ਨੇ ਮਦਰ ਫਾਰਮ ਦੇ, ਉਹਨਾਂ ਕੋਲੇ ਉਹਨਾਂ ਦੀ ਮਾਵਾਂ ਵੀ ਹੁੰਦੀਆਂ। ਹੁਣ ਜਿੱਦਾਂ ਮੈਂ ਗੱਲ ਕੀਤੀ ਸੀ M466 ਦੀ, 102699 ਦੀ, PC 576 ਦੀ, PC 427 ਦੀ ਜਾਂ ਹੋਰ ਵੀ ਬੁੱਲ ਨੇ। HLDB ਦਾ ਜਿਹੜਾ ਵੀ ਤੁਹਾਨੂੰ ਸੀਮਨ ਮਿਲਦਾ ਤੁਸੀਂ ਉਸ ਨੂੰ ਵਰਤੋ। ਜੇ ਮੰਨ ਲਓ ਤੁਹਾਨੂੰ ਕੋਈ ਨਾਮੀ ਸਾਹਣ ਨਹੀਂ ਮਿਲਦਾ, ਜੋ ਆਮ ਸਪਲਾਈ ਦੇ ਵਿੱਚ ਉਹਨਾਂ ਦੇ ਸੀਮਨ ਆ ਰਹੇ ਨੇ, ਉਹਨਾਂ ਦਾ ਵੀ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਤੁਹਾਨੂੰ ਮਿਲਣਾ ਹੀ ਮਿਲਣਾ। ਹੁਣ ਗੱਲ ਆਉਂਦੀ ਹੈ ਵੀ ਕਿਵੇਂ ਲੈ ਸਕਦੇ ਆ। ਹਰਿਆਣੇ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰਿਆਂ ਦੇ ਵਿੱਚ ਸਪਲਾਈ ਆ। ਸਪਲਾਈ ਦੇ ਵਿੱਚ ਕਈ ਵਾਰੀ ਉਹ ਨਾਮੀ ਝੋਟੇ ਵੀ ਆ ਜਾਂਦੇ ਨੇ, ਕਈ ਵਾਰੀ ਨਾਰਮਲ ਆ ਜਾਂਦੇ ਨੇ। ਉਹ ਉਸ ਹਿਸਾਬ ਨਾਲ ਡਿਵਾਈਡ ਕਰਕੇ ਵੰਡ ਕੇ ਦਿੰਦੇ ਨੇ ਵੀ ਮੰਨ ਲਓ ਇੱਕ ਹਸਪਤਾਲ ਨੂੰ 20-30 ਸਲਾਈਆਂ, 40 ਸਲਾਈਆਂ, 50 ਦੇਤੀਆਂ ਚੰਗੇ ਝੋਟਿਆਂ ਦੀਆਂ, ਜੋ ਬਾਕੀ 8-10 ਝੋਟੇ ਜੋ ਨਾਰਮਲ ਚੱਲ ਰਹੇ ਨੇ, ਰਿਜ਼ਲਟ ਉਹਨਾਂ ਦੇ ਵੀ ਟੌਪ ਨੇ, ਪਰ ਉਹਨਾਂ ਦਾ 2-4 ਸਾਲਾਂ ਦੇ ਵਿੱਚ ਜਿਵੇਂ ਜਿਵੇਂ ਨਾਂ ਬਣਦਾ ਉਵੇਂ ਉਵੇਂ ਆਪਾਂ ਨੂੰ ਬੁੱਲਾਂ ਦਾ ਪਤਾ ਲੱਗਦਾ ਰਹਿੰਦਾ ਗਾ। ਤਾਂ ਤੁਸੀਂ ਜਿਵੇਂ ਅੱਜ ਕੱਲ੍ਹ ਕੀ ਆ, ਹਰਿਆਣੇ ਦੇ ਵਿੱਚ ਹਰ ਇੱਕ ਘਰ ਦੀ ਰਿਸ਼ਤੇਦਾਰੀ ਹੁੰਦੀ ਆ, ਤਾਂ ਤੁਸੀਂ ਉੱਥੇ ਹਰਿਆਣੇ ਦੇ ਵਿੱਚ ਡਾਕਟਰਾਂ ਨਾਲ ਪਤਾ ਕਰ ਲਓ, ਆਪਣੇ ਰਿਸ਼ਤੇਦਾਰੀ ਹੁੰਦੀਆਂ, ਯਾਰ ਦੋਸਤ ਹੁੰਦੇ ਨੇ, ਉਹਨਾਂ ਰਾਹੀਂ ਪਤਾ ਕਰਕੇ ਆਮ ਆਪਾਂ ਨੂੰ ਘਰਾਂ ਕਿੰਨੀ ਕੁ ਲੋੜ ਹੁੰਦੀ ਆ, 20-25 ਸਲਾਈਆਂ ਆਪਾਂ ਨੂੰ ਸਾਲ ਦੇ ਵਿੱਚ ਨਹੀਂ ਮੁੱਕਦੀਆਂ ਹੁੰਦੀਆਂ। ਜਿਹੜੇ ਬੰਦੇ ਕੋਲੇ 10-15 ਮੱਝਾਂ ਨੇ, ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੇ 5-4 ਪਸ਼ੂ ਨੇ, ਤੁਹਾਨੂੰ 20-25 ਸਲਾਈਆਂ ਇੱਕ ਸਾਲ ਨਹੀਂ ਮੁੱਕਦੀਆਂ। ਆਪਾਂ ਉੱਦਾਂ ਵੀ ਹਰ ਇੱਕ ਥਾਂ ਤੇ ਤੁਰਦੇ ਫਿਰਦੇ ਰਹਿੰਦੇ ਆ, ਜੇ ਆਪਾਂ ਸੀਮਨ ਲੈਣ ਦੀ ਚਾਹਵਾਨ ਹੋਈਏ ਤਾਂ ਆਪਾਂ ਹਰਿਆਣੇ ਦੇ ਵਿੱਚੋਂ ਵੀ ਸੀਮਨ ਮਿਲ ਜਾਂਦਾ। ਜਿਵੇਂ ਗਾਹਾਂ ਰਿਸ਼ਤੇਦਾਰੀ ਹੁੰਦੀ ਆ, ਗਾਹਾਂ ਡਾਕਟਰ, ਜੋ ਡਾਕਟਰ ਨੇ ਸਰਕਾਰੀ, ਉਹਨਾਂ ਨਾਲ ਕੰਟੈਕਟ ਹੋ ਜਾਂਦਾ, ਤਾਂ ਦੋ ਦੋ ਚਾਰ ਚਾਰ ਸਲਾਈਆਂ ਮਿਲ ਜਾਂਦੀਆਂ ਨੇ, ਕੋਈ ਵੱਡੀ ਗੱਲ ਨਹੀਂ। ਨਾਲੇ ਉੱਥੇ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਡੁਪਲੀਕੇਸੀ ਹੈਗੀ ਹੈ ਕਿ ਨਹੀਂ। ਜਿਹੜਾ ਬੰਦਾ ਸਾਨੂੰ ਇਹ ਕਹਿੰਦਾ ਵੀ HLD ਸੀਮਨ ਮੇਰੇ ਕੋਲੇ ਵਾਧੂ ਪਿਆ, ਪੁਰਾਣੇ ਤੋਂ ਪੁਰਾਣੇ ਝੋਟੇ ਵਾਧੂ ਪਏ ਨੇ, M416 ਪਿਆ, 570 570 ਰੁਪਿਆ, ਉਹਨਾਂ ਚੀਜ਼ਾਂ ਥੋੜ੍ਹੇ ਬਚ ਕੇ ਰਹੋ, ਨਾਲੇ ਤੁਸੀਂ ਪੈਸਾ ਵੀ ਬਰਬਾਦ ਕਰੋਗੇ, ਡੁਪਲੀਕੇਸੀ ਆਉਣੀ ਆ। ਜੋ ਆ ਬੁੱਲ ਜਿਉਂਦੇ ਨੇ, ਜੋ ਸੀਮਨ ਦੇ ਰਹੇ ਨੇ M466, 102699, ਤਾਂ ਹਰਿਆਣੇ ਦੇ ਵਿੱਚੋਂ ਵੀ ਤੁਹਾਨੂੰ ਸੀਮਨ ਮਿਲ ਜੂਗਾ, ਸਹੀ ਰੇਟ ਤੇ ਮਿਲ ਜੂ, ਉੱਥੇ ਤੁਸੀਂ ਡੁਪਲੀਕੇਸੀ ਤੋਂ ਵੀ ਬਚੋਗੇ। ਮੈਂ ਆਪਣਾ ਕੋਈ ਪ੍ਰਾਈਵੇਟ ਸਾਨਾਂ ਨਾਲ ਕੋਈ ਆਪਣੀ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਆ। ਜੇ ਤੁਹਾਨੂੰ ਲੱਗਦਾ ਵੀ ਕੋਈ ਪ੍ਰਾਈਵੇਟ ਸਾਨ ਆ, ਉਹਦੀਆਂ 10 ਧੀਆਂ ਦੇ ਵਿੱਚੋਂ 8 ਦੁੱਧ ਕੱਢ ਗਈਆਂ, ਚੰਗਾ ਦੁੱਧ ਕੱਢ ਗਈਆਂ 8, ਤਾਂ ਤੁਸੀਂ ਉਹਦਾ ਸੀਮਨ ਵੀ ਵਰਤ ਸਕਦੇ ਹੋ। ਬਾਕੀ ਪ੍ਰਾਈਵੇਟ ਬੁੱਲ ਇੱਕ ਸਮਰਾਟ ਥੇ ਮੁਕੇਰੀਆਂ ਨਾਂ ਦਾ, ਉਹ ਕਿਉਂ ਰਿਜ਼ਲਟ ਦੇ ਰਿਹਾ? ਉਹਦੀ ਜਿਹੜੀ ਪੈਡਾਗਰੀ ਆ ਪਿੱਛੋਂ HLDB ਨਾਲ ਜੁੜਦੀ ਆ। ਉਹਦੀ ਮਾਂ ਦਾ ਵੀ HLDB ਚੰਗਾ ਰਿਕਾਰਡ ਦਰਜ ਆ, ਜਿਹੜੀ ਉਹਦੀ ਪਿਓ ਸੀ ਉਹ HLDB ਦਾ ਬਹੁਤ ਜ਼ਿਆਦਾ ਚੰਗਾ ਝੋਟਾ ਸੀ, ਤੇ ਉਹਦੇ ਸਿੰਗ ਵਗੈਰਾ ਜੋ ਵੀ ਉਹਦੀ ਬਣਤਰ ਆ ਉਹਦੀ ਕਾਫੀ ਮਿਲਦੀ ਜੁਲਦੀ ਆ। ਉਹ ਤਾਂ ਕਰਕੇ ਤੁਸੀਂ ਸਮਰਾਟ ਥੇ ਮੁਕੇਰੀਆਂ ਦਾ ਸੀਮਨ ਆ ਜਿਹੜਾ ਉਹ ਵੀ ਭਰਾ ਸਕਦੇ ਹੋ, ਉਹ ਆਪਣੇ ਆਮ ਹੀ ਮਿਲ ਜਾਣਾ। ਬਾਕੀ ਤੁਸੀਂ ਸਾਰੇ ਸੀਮਨਾਂ ਤੇ ਆਪਾਂ ਗੱਲ ਕਰੀ ਆ, ਨਾਭੇ ਤੋਂ ਲੈ ਲਓ, ਗੜਵਾਸੂ ਤੋਂ ਲੈ ਲਓ, CIRB Hisar ਆ ਉਹ ਵੀ ਖੁੱਲ੍ਹਾ, ਜਿੰਨਾ ਮਰਜ਼ੀ ਸੀਮਨ ਲੈ ਆਓ, ਨਾਭਾ ਲੈ ਲਓ, ਵੇਰਕਾ ਦੇ ਸੀਮਨ ਮਿਲ ਜਾਂਦੇ ਨੇ, ABS ਦੇ ਝੋਟੇ ਮਿਲ ਜਾਂਦੇ ਨੇ, ਬਾਹੂਬਲੀ ਹੋ ਗਏ, ਕੈਪਟਨ ਵਰਗੇ ਹੋ ਗਏ, ਇਹ ਸਾਰੇ ਝੋਟੇ ਆਪਾਂ ਨੂੰ ਸੈਕਸਡ ਸੀਮਨ ਵੀ ਮਿਲ ਜਾਂਦਾ। ਸੋ ਭਰਾਵੋ, ਜੇ ਸੀਮਨ ਅਰੇਂਜਮੈਂਟ ਕਰਨੀ ਆ, ਐਦਾਂ ਨਹੀਂ ਆ ਵੀ ਡੁਪਲੀਕੇਟ ਹੀ ਤੁਸੀਂ ਆਪਣੇ ਪਸ਼ੂ ਨੂੰ ਖਰਾਬ ਕਰੋ। ਭਰੋਸੇ ਵਾਲੇ ਬੰਦੇ ਤੋਂ ਟੀਕਾ ਭਰਾਓ, ਜੇ HLDB ਦਾ ਟੀਕਾ ਭਰਾਉਣਾ, ਨਹੀਂ ਤੁਸੀਂ ਹਰਿਆਣੇ ਦੇ ਵਿੱਚੋਂ ਆਪ ਜਾ ਕੇ ਵੀ 5-5 4-7 ਸਲਾਈਆਂ ਲੈ ਸਕਦੇ ਹੋ, ਕੋਈ ਵੱਡੀ ਮੁਸ਼ਕਲ ਨਹੀਂ ਹੁੰਦੀ। ਆਪਾਂ ਨੂੰ ਇਹ ਹੁੰਦਾ ਵੀ ਸੀਮਨ ਨਹੀਂ ਮਿਲਦਾ ਜੇ ਬੰਦ ਕਰਤਾ। ਹੁਣ ਆਪਾਂ ਟੀਕੇ ਭਰਾਉਣੇ ਆ, ਆਪਾਂ ਭਰਾਏ ਹੋਏ ਨੇ, ਆਪਾਂ ਇਹ ਥੋੜ੍ਹੀ ਆਪਾਂ ਮੱਝਾਂ ਦੇ ਡੁਪਲੀਕੇਟ ਸੀਮਨ ਲਾਈ ਜਾਵਾਂਗੇ। ਪਰ ਹਾਂ, ਉਹ ਕੁਝ ਕੁ ਬੰਦੇ ਆਪਾਂ ਖੁਦ ਜਾ ਕੇ ਆਪ ਲੈ ਆਉਣੇ ਹੁੰਦੇ ਆ, ਗਾਹਾਂ ਦੀ ਗਾਹਾਂ ਯਾਰੀ ਦੋਸਤੀ ਅਰੇਂਜਮੈਂਟ ਹੋ ਜਾਂਦਾ ਹੁੰਦਾ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਆਪਣਾ ਸਿਰਫ ਵੀਡੀਓ ਬਣਾਉਣ ਦਾ ਇਹ ਮਕਸਦ ਸੀਗਾ ਵੀ ਜੇ ਚੰਗਾ ਸੀਮਨ ਤੁਹਾਡੇ ਲੱਗੂ ਤਾਂ ਤੁਸੀਂ ਚੰਗੀ ਬਰੀਡ ਪੈਦਾ ਕਰ ਲਓਗੇ, ਤੁਹਾਡਾ ਸਮਾਂ ਥੋੜਾ ਹੋਊ, ਸਮਾਂ ਵੇਸਟ ਨਹੀਂ ਹੋਊ। ਹੁਣ ਮੰਨ ਲਓ ਸੀਮਨ ਲਾਤਾ ਜਾਂ ਸੀਮਨ ਡੁਪਲੀਕੇਟ ਨਿਕਲਿਆ ਜਾਂ ਉਸ ਝੋਟੇ ਦਾ ਰਿਜ਼ਲਟ ਹੀ ਨਹੀਂ, ਤੁਹਾਡਾ ਇੱਕ ਸਾਲ ਖਰਾਬ ਹੋ ਗਿਆ, ਇੱਕ ਸਾਲ ਗੱਲ ਪਿੱਛੇ ਜਾਂਦੀ ਹੈ। ਅਗਲੀ ਵਾਰ ਆਪਾਂ ਨੂੰ ਬੰਦਾ ਉਹੀ ਅੱਕ ਜਾਂਦਾ ਵੀ ਯਾਰ ਕੋਈ ਚੰਗਾ ਰਿਜ਼ਲਟ ਨਹੀਂ ਆਉਂਦਾ, ਕਿਵੇਂ ਕਰੀਏ, ਛੱਡੋ ਖਹਿੜਾ। ਇਸ ਲਈ ਕਹਿਣਾ ਵੀ ਆਪਾਂ ਨੂੰ ਇੱਕ ਇੱਕ ਦਿਨ ਸਹਾਈ ਆ, ਇੱਕ ਇੱਕ ਸਾਲ ਤਾਂ ਬਹੁਤ ਦੂਰ ਦੀ ਗੱਲ ਹੈ। ਸੀਮਨ ਇਹ ਚੀਜ਼ਾਂ, ਇਹ ਸੰਸਥਾਵਾਂ ਦਾ ਸੀਮਨ ਵਰਤੋ ਤਾਂ ਤੁਹਾਨੂੰ ਜਿਹੜੇ ਰਿਜ਼ਲਟ ਨੇ ਬਹੁਤ ਹੀ ਜ਼ਿਆਦਾ ਚੰਗੇ ਦੇਖਣ ਨੂੰ ਮਿਲਣਗੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਲਾਈਕ, ਫੋਲੋ ਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।